ਆਹ ਨਿਕਲਿਆ ਨਵਾਂ ਸੱਪ, ਨਹੀਂ ਤਾਂ ਟਟੀਹਰੀ ਧਰਦੀ ਆਂਡੇ। ਆਹ ਦੇਖੋ ਤੁਸੀਂ, ਡੱਗ ਦੇ ਵਿੱਚ ਧਰ ਕੇ ਸੁੰਡ ਮਾਂਗਰੇ ਟੁੱਟ ਰਿਹਾ ਸੀ ਪਾਣੀ, ਬੰਦੇ ਨੇ ਲਾਤਾ ਜਗਾੜ। ਤੇ ਇੱਧਰ ਦੇਖੋ, ਦੋ ਮੋਟਰਾਂ ਜਿੰਨਾ ਦਿੰਦਾ ਪਾਣੀ। ਤੇ ਆਹ ਦੇਖੋ, ਦੋ ਮੋਟਰਾਂ ਜਿੰਨਾ ਪਾਣੀ ਦਿੰਦਾ ਐ। ਨਹੀਂ ਕੁੱਲ ਦੀ ਜੀਰੀ 'ਚ ਟਟੀਹਰੀ ਆਂਡਾ ਧਰਨ ਨੂੰ ਤੁਰੀ ਫਿਰਦੀ ਐ। ਤੇ ਬੰਦੇ ਨੇ ਖਾਲ ਭਰਿਆ ਭਰਾਇਆ ਜਾਂਦਾ ਐ। ਤੇ ਲੋਕ ਹੱਸਦੇ ਸੀਗੇ ਵੀ ਹਾਂ ਬਈ ਇਸ ਵਾਹਣ ਦੇ ਵਿੱਚ ਇੱਕ ਮੋਟਰ ਐ 10 ਕਿੱਲਿਆਂ ਤੇ, ਵੀ ਵਾਹਣ ਸੁੱਕੂਗਾ। ਪਰ ਦੇਖੋ, ਨਾਲ ਸੂਏ ਦਾ ਪਾਣੀ ਲਾ ਕੇ ਰਿਕਾਰਡ ਤੋੜਤਾ। ਸ਼ੇਅਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ। ਆਹ ਦੇਖੋ ਜੀ, ਦੇਖੋ, ਪੂਰਾ ਮਾਰਦਾ ਨਾ ਧਾਰ। ਬਾਹਲਾ ਦਾ ਕਹਿੰਦਾ ਨਹੀਂ ਮੈਂ, ਘੱਟੋ ਘੱਟ 30 ਦੀ ਮੋਟਰ ਜਿੰਨਾ, ਜੇ ਆਮ ਮਤਲਬ 20-20 ਦੀਆਂ ਦੋ ਮੋਟਰਾਂ ਲਾਈਏ ਆਪਾਂ, 30 ਤੋਂ ਵੀ ਪਲੱਸ ਹੈਗੀ, 20-20 ਦੀਆਂ ਦੋ ਮੋਟਰਾਂ ਜਿੰਨਾ ਪਾਣੀ ਦੇ ਰਿਹਾ ਹੈ। ਨਾਲੇ ਪਾਣੀ ਵੀ ਪੂਰਾ ਠੰਡਾ ਹੈ, ਸਾਰੀ ਰਾਤ ਚਲਾਊਗਾ, ਮੀਂਹ ਆਵੇ ਚਾਹੇ ਨਾ ਆਵੇ। ਹੁਣ ਮੀਂਹ ਦਾ ਕੀ ਪਤਾ, ਮੀਂਹ ਕਦੋਂ ਆਊ, ਕਦੋਂ ਨਹੀਂ ਆਊ। ਪਰ ਤੁਸੀਂ ਲਾ ਲਓ, ਖਾਲ ਭਰਿਆ ਭਰਾਇਆ ਜਾਂਦਾ ਇੱਧਰ। ਤੇ ਸਿਸਟਮ ਦੇਖੋ ਕਿੱਡਾ ਵੱਡਾ ਲਾਇਆ। ਸਿਸਟਮ ਕੀ ਲਾਇਆ? ਸੁੰਡ ਪਾਈਪ ਲਿਆਂਦਾ, ਸੁੰਡ ਪਾਈਪ ਲਿਆ ਕੇ ਆਹ ਭਰਤੀ ਟੈਂਕੀ ਤੇਲ ਦੀ ਇਹਦੀ, ਇੰਜਣ ਦੀ ਟੈਂਕੀ ਤੇਲ ਦੀ ਭਰਤੀ। ਤੇ ਇੱਥੋਂ ਪੱਖਾ ਪਾਣੀ ਖਿੱਚੀ ਜਾਂਦਾ ਆਹ ਡੱਗ ਚੋਂ। ਤੇ ਨਹੀਂ ਇਹ ਪਾਣੀ ਆਲੇ ਦੁਆਲੇ ਮਾਂਗਰੇ ਟੁੱਟਦਾ ਸੀਗਾ। ਮਾਂਗਰੀ ਪਾਣੀ ਜੇ ਐਈਂ ਖਾਲ ਰਾਹੀਂ ਲੈ ਕੇ ਜਾਂਦਾ ਸੀਗਾ ਤਾਂ ਪਾਣੀ ਮਾਂਗਰੇ ਟੁੱਟ ਰਿਹਾ ਸੀ। ਹੁਣ ਇਹਦੇ ਵਿੱਚੋਂ ਖਿੱਚੀ ਜਾਂਦਾ, ਇੱਧਰ ਆਹ ਸੁੰਡ ਲਿਜਾ ਕੇ ਉੱਧਰ ਸਿੱਟੀ ਜਾਂਦਾ। ਜੀਰੀ ਦਾ ਲੋਕਾਂ ਦਾ ਇੰਨਾ ਕੁ ਬੁਰਾ ਹਾਲ ਹੋਇਆ ਪਿਆ, ਬਸ ਤੁਹਾਨੂੰ ਦੱਸ ਨਹੀਂ ਸਕਦੇ। ਆਹ ਦੇਖੋ, ਪਰ ਬੰਦੇ ਦੀ ਮਿਹਨਤ ਹੈ ਭਾਈ, ਮਿਹਨਤ ਨਾਲ ਬੰਦਾ ਕੁਛ ਵੀ ਕਰ ਸਕਦਾ। ਅੱਗੇ ਕਹੀਆਂ ਨਾਲ ਫਾਲਾਂ ਦਾ ਸੌ ਸਿਆਪਾ ਕਰਨਾ ਪੈਂਦਾ ਸੀ, ਹੁਣ ਲੋਕ ਦਿਮਾਗ ਲਾ ਲੈਂਦੇ ਨੇ। ਆਹ ਦੇਖੋ ਕਿੰਨਾ ਪਾਣੀ, ਦੇਖੋ ਜੀ, ਖਾਲ ਭਰਿਆ ਜਾਂਦਾ ਹੈ। ਇਹਦੇ ਨਾਲ ਹੋਰ ਵੀ ਆ, ਹੋਰਾਂ ਨੂੰ ਵੀ ਫਾਇਦਾ ਹੋਇਆ ਹੋਊ, ਜਿਹਦੇ ਕਿਤੇ ਖੱਡ ਪੈਂਦੀ ਹੋਊ ਗਰੀਬ ਬੰਦੇ ਦੇ, ਉਹਦੇ ਵੀ ਡਿੱਗਦਾ ਹੋਊ। ਘਰ ਵਾਲੀ ਮੋਟਰ ਜਿੰਨਾ ਤਾਂ ਉਹ ਵੀ ਪੈਂਦਾ ਹੋਊ ਕਿੱਲੇ 2 ਕਿੱਲੇ। ਜੇ ਇਹ ਘੱਟੋ ਘੱਟ ਉਰੋਂ ਹੋਊਗਾ 10 ਕਿੱਲਿਆਂ ਦੀ ਵਾਹੀ ਤਾਂ ਹੋਊਗਾ ਆਰਾਮ ਨਾਲ, ਜਿੱਥੇ ਪਾਣੀ ਜਾ ਰਿਹਾ ਹੈ ਇਹ। ਇਹ 10 ਕਿੱਲਿਆਂ ਦੇ ਵਿੱਚ ਘਰ ਵਾਲੀ ਮੋਟਰ ਜਿੰਨਾ ਪਾਣੀ ਡਿੱਗਦਾ ਹੋਇਆ ਤਾਂ ਹੋਰ ਦੇ ਵੀ ਪਾਣੀ ਪਈ ਜਾਂਦਾ ਇਹਦਾ ਮਤਲਬ। ਨਹੀਂ ਤਾਂ ਜੀ ਬੁਰਾ ਹਾਲ ਹੈ ਜੀਰੀਆਂ ਦਾ, ਸਿੱਕਰੀ ਵੱਜੀ ਪਈ ਹੈ ਤੇ ਮੀਂਹ ਰੱਬ ਪਾ ਨਹੀਂ ਰਿਹਾ। ਲਾਉਣ ਵਾਲਿਆਂ ਤੋਂ ਵੀ ਅੱਧਾ ਕਿੱਲੇ ਹੀ ਲੱਗਦਾ ਹੈ। ਬਾਹਲੇ ਮੰਦੇ ਹਾਲ ਨੇ। ਐ ਹਿਸਾਬ ਤੇ ਤਾਂ ਜੀਰੀ ਸਾਰੀ ਭਾਦੋਂ ਤੱਕ ਲੱਗੀ ਜਾਊ ਸੱਜਣੋ, ਸਾਉਣ ਤਾਂ ਲੰਘਣ ਵਾਲਾ ਹੀ ਹੋ ਗਿਆ। ਤੇ ਐ ਲਾ ਲਓ, ਨਾ ਜੀਰੀ ਲਾਉਣ ਵਾਲੇ ਮਿਲਦੇ ਨੇ ਤਾਂ ਨਾ ਜੀਰੀ ਲੱਗਦੀ ਐ, ਨਾ ਰੱਬ ਮੀਂਹ ਪਾਉਂਦਾ ਐ। ਬਹੁਤ ਮੰਦੇ ਹਾਲ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜੇ ਕਿਸੇ ਦਾ ਦਿਮਾਗ ਕੰਮ ਕਰਦਾ ਤਾਂ ਭਾਈ ਇਸ ਤਰ੍ਹਾਂ ਪਾਣੀ ਪੂਣੀ ਸਿੱਟ ਲਓ ਆਪਦਾ ਖਾਲ ਦੇ ਵਿੱਚ, ਤਾਂ ਸਿਸਟਮ ਲੋਟ ਆ ਜਾਊਗਾ। ਆਹ ਦੇਖੋ ਧਾਰ ਬਾਈ ਦੀ, ਠੰਡਾ ਠੰਡਾ ਪਾਣੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਬਾਈ, ਪੇਜ ਨੂੰ ਫੋਲੋ ਕਰ ਦਿਆ ਕਰੋ। ਧੰਨਵਾਦ ਤੁਹਾਡਾ ਵੀਰਾਂ ਦਾ ਦੇਖਣ ਲਈ।